ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ। ਜੇ ਗੱਲ ਕਰੀਏ ਤਾਂ ਇੰਨੀ ਕੁ ਹੈਰਾਨੀ ਦੀ ਗੱਲ ਹੈ ਕਿ ਇਸ ਹਸਪੀਟਲ ਦੇ ਵਿੱਚ ਜਿਹੜਾ ਦਰਦ ਨੂੰ ਕੰਟਰੋਲ ਕਰਨ ਵਾਲਾ ਇੰਜੈਕਸ਼ਨ ਹੈ, ਜਿਸ ਦੀ ਕੀਮਤ ਲਗਭਗ 8 ਤੋਂ 9 ਰੁਪਏ ਦੀ ਦੱਸੀ ਜਾਂਦੀ ਹੈ, ਤੇ ਉਹ ਵੀ ਜਿਹੜਾ ਇੰਜੈਕਸ਼ਨ ਹੈ ਇਸ ਹਸਪੀਟਲ ਦੇ ਵਿੱਚ ਨਹੀਂ ਹੈ, ਕਿਉਂਕਿ ਲਗਾਤਾਰ ਜਿਹੜੇ ਹਸਪੀਟਲ ਦੇ ਮੁਲਾਜ਼ਮ ਨੇ ਜਾਂ ਡਾਕਟਰ ਨੇ, ਉਹਨਾਂ ਦੇ ਵੱਲੋਂ ਵੀ ਪੁਸ਼ਟੀ ਕੀਤੀ ਜਾਂਦੀ ਹੈ ਕਿ ਜਿਹੜਾ ਇਸ ਹਸਪੀਟਲ ਦੇ ਵਿੱਚ ਸਟਾਫ ਨਰਸ ਨਾ ਤੇ ਨਾ ਹੀ ਜਿਹੜੇ ਵਾਰਡ ਅਟੈਂਡੈਂਟ ਨੇ। ਲਗਾਤਾਰ ਜਿਹੜਾ ਇਹ ਹਸਪੀਟਲ ਹੈ ਕਿਤੇ ਨਾ ਕਿਤੇ ਜਿਹੜਾ ਕਸਾਈਆਂ ਦਾ ਰੂਪ ਬਣਦਾ ਜਾ ਰਿਹਾ ਤੇ ਡਾਕਟਰ ਜਿਹੜੇ ਨੇ ਲਗਾਤਾਰ ਜਿਹੜੇ 11-12 ਡਾਕਟਰ ਨੇ, ਉਹਨਾਂ ਦੇ ਵਿੱਚੋਂ ਲਗਾਤਾਰ ਜਿਹੜੇ 3-4 ਡਾਕਟਰ ਨੇ ਰੋਜ਼ਾਨਾ ਜਿਹੜੇ ਛੁੱਟੀ ਤੇ ਹੁੰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਹਸਪੀਟਲ ਦੀਆਂ ਦਿਖਾਉਂਦੇ ਆ, ਕਿਉਂਕਿ ਜੇ ਗੱਲ ਕਰੀਏ ਤਾਂ ਇੱਕ ਮਰੀਜ਼ ਨੂੰ ਜਿਹੜੀ ਦਵਾਈ ਹੈ 1200 ਰੁਪਏ ਦੀ ਲਿਖੀ ਜਾਂਦੀ ਹੈ ਤੇ ਬਾਹਰੋਂ ਜਿਹੜੀ ਹੈ 400 ਦੀ ਦਵਾਈ ਲੈ ਕੇ ਤੇ 8-800 ਰੁਪਏ ਦੀਆਂ ਦਵਾਈਆਂ ਦਾ ਜਿਹੜਾ ਬਾਹਰੋਂ ਭੁਗਤਾਨ ਮਰੀਜ਼ ਜਿਹੜਾ ਕਰਦਾ ਹੈ। ਪਰ ਕਿਸ ਚੀਜ਼ ਦਾ ਜਿਹੜਾ ਸਰਕਾਰਾਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਿਹਤ ਵਿਭਾਗ ਜਿਹੜਾ ਹੈ ਲਗਾਤਾਰ ਹਸਪੀਟਲਾਂ ਦੇ ਵਿੱਚ ਜਿਹੜੀ ਹੈ ਦਵਾਈਆਂ ਦਾ ਮੁਹੱਈਆ ਕਰਵਾ ਰਿਹਾ ਹੈ। ਤੇ ਗੱਲਬਾਤ ਕਰਾਂਗੇ ਜਿਹੜੇ ਮਰੀਜ਼ ਉਰੇ ਮੌਕੇ ਤੇ ਮੌਜੂਦ ਨੇ, ਪਰ ਤਸਵੀਰਾਂ ਜਿਹੜੀਆਂ ਨੇ ਹਸਪੀਟਲ ਦੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਸਾਰੀਆਂ, ਕਿਉਂਕਿ ਇਸ ਹਸਪੀਟਲ ਦੇ ਵਿੱਚ ਇੰਨੇ ਕੁ ਮਾੜੇ ਹਾਲਾਤ ਨੇ ਕਿ ਲਾਈਨਾਂ ਦੇ ਵਿੱਚ ਲੋਕ ਜਿਹੜੇ ਨੇ 10:30, 10 ਵਜੇ ਤੱਕ ਲੱਗੇ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਜਿੱਥੇ ਪਰਚੀ ਕੱਟੀ ਜਾਂਦੀ ਹੈ ਤੇ ਮਰੀਜ਼ ਜਿਹੜਾ ਜਦੋਂ ਡਾਕਟਰ ਕੋਲ ਜਾਣ ਦਾ ਟਾਈਮ ਆਉਂਦਾ ਤੇ ਡਾਕਟਰ ਜਿਹੜਾ ਆਪਣੇ ਘਰਾਂ ਤੱਕ ਵਾਪਸ ਚਲੇ ਜਾਂਦੇ ਨੇ। 9 ਵਜੇ ਜਦੋਂ ਡਾਕਟਰ ਆਉਂਦੇ ਨੇ ਤੇ ਦੁਪਹਿਰੇ 2 ਵੱਜ ਕੇ ਜਿਹੜਾ 1 ਮਿੰਟ ਆਉਂਦਾ, ਡਾਕਟਰ ਇਸ ਤਰੀਕੇ ਨਾਲ ਜਾਂਦੇ ਨੇ ਕਿ ਉਹਨਾਂ ਨੇ ਜਿਹੜਾ ਇੰਨਾ ਕੁ ਜਿਹੜਾ ਬਹਾਦਰੀ ਦਾ ਕੰਮ ਕਰਿਆ ਹੁੰਦਾ ਹੈ। ਪਰ ਜੇ ਗੱਲ ਕਰੀਏ ਤਾਂ ਹਸਪੀਟਲ ਦੇ ਵਿੱਚ ਜਿਹੜੇ ਮਰੀਜ਼ ਨੇ ਲਗਾਤਾਰ ਜਿਹੜੇ ਰੈਫਰ ਕੀਤੇ ਜਾਂਦੇ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ ਹੈ। ਕਿੱਦਾਂ ਦੇ ਪ੍ਰਬੰਧ ਨੇ ਹਸਪੀਟਲ ਦੇ ਵਿੱਚ?
ਕੋਈ ਨਹੀਂ ਪ੍ਰਬੰਧ ਹੈਗਾ, ਕੋਈ ਨਾ ਪੁੱਛ ਨਾ ਕਿਛ, ਕੋਈ ਨਹੀਂ।
ਕੋਈ ਪੁੱਛ ਗਿੱਛ ਨਹੀਂ ਹੈ?
ਨਾ ਜੀ।
ਮਤਲਬ ਕੋਈ ਦਵਾਈ ਵਗੈਰਾ ਕੁਝ?
ਨਾ ਜੀ, ਨਾ ਮਿਲਦੀ ਤਾਂ ਗੇੜੇ ਮਾਰੀ ਜਾਈ ਜਾਓ, ਜਾਈ ਜਾਓ, ਆ ਪਰਚੇ ਕਟਾਓ, ਦੂਜੇ ਦੇ ਫਿਰ ਕਟਾਓ।
ਸੋ ਦੇਖ ਸਕਦੇ ਹੋ ਮਰੀਜ਼ਾਂ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਹਸਪੀਟਲ ਦੇ ਵਿੱਚ ਇੰਨੇ ਕੁ ਹਾਲਾਤ ਜਿਹੜੇ ਨੇ ਤਰਸਯੋਗ ਬਣ ਚੁੱਕੇ ਨੇ, ਲੋਕ ਜਿਹੜਾ ਆਪਣਾ ਗੇੜਾ ਮਾਰਦੇ ਨੇ ਤੇ ਇੱਧਰ ਉੱਧਰ ਹੋ ਕੇ ਚਲੇ ਜਾਂਦੇ ਨੇ। ਤੇ ਇੱਕ ਵਾਰ ਤੈਨੂੰ ਜਿਹੜੀਆਂ ਹਸਪੀਟਲ ਦੇ ਕਮਰੇ ਦੇ ਜਿਹੜੇ ਡਾਕਟਰ ਬੈਠਦੇ ਨੇ ਉਹਨਾਂ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਾਂਗੇ, ਕਿਉਂਕਿ ਜੇ ਗੱਲ ਕਰੀਏ ਤਾਂ 12 ਜਿਹੜੇ 3-4 ਡਾਕਟਰ ਨੇ ਛੁੱਟੀ ਤੇ ਹੁੰਦੇ ਨੇ। ਅੱਖਾਂ ਦੇ ਮਾਹਿਰ ਡਾਕਟਰ ਤਾਂ ਦੱਸੇ ਜਾਂਦੇ ਨੇ, ਪਰ ਅੱਖਾਂ ਦੇ ਡਾਕਟਰ ਮਾਹਿਰ ਦੇ ਜਿਹੜੇ ਕਮਰੇ ਨੂੰ ਨੇ ਜਿੰਦੇ ਲੱਗੇ ਹੋਏ ਨੇ। ਕਿਤੇ ਨਾ ਕਿਤੇ ਜਿਹੜੇ ਆਪਣੀ ਖਾਨਾ ਪੂਰਤੀ ਲਈ ਇਹ ਹਸਪੀਟਲ ਜਿਹੜਾ ਰੱਬ ਦਾ ਰੂਪ ਧਾਰਿਆ। ਮਰੀਜ਼ ਦੇਖ ਸਕਦੇ ਹੋ ਸਵੇਰੇ 9 ਵਜੇ ਦੇ ਆਪਣੀ ਵੀ ਲਾਈਨਾਂ ਦੇ ਵਿੱਚ ਖੜੇ ਨੇ, ਪਰ ਕਿਤੇ ਨਾ ਕਿਤੇ ਇਹ ਜਿਹੜੇ ਕਸਾਈਆਂ ਦਾ ਰੂਪ ਸਾਫ਼ ਧਾਰਨ ਹੋ ਰਿਹਾ। ਆਂਟੀ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਦਵਾਈ ਲੈਣ ਵਾਸਤੇ ਖੜੇ ਨੂੰ?
ਅੱਜ ਵੀ ਆਏ, ਅੱਧਾ ਘੰਟਾ ਹੋਇਆ।
ਪਰਸੋਂ ਵੀ ਆਏ ਸੀਗੇ ਤੇ ਅੱਜ ਵੀ ਆਏ ਤੇ ਹੁਣ ਵਾਹਵਾ ਦੇਰ ਹੋ ਗਈ ਤੁਹਾਨੂੰ?
ਹਾਂ ਜੀ, ਅੱਧਾ ਘੰਟਾ ਹੋ ਗਿਆ ਜੀ ਪਰਸੋਂ।
ਕਿੱਦਾਂ ਦੇ ਤੁਹਾਨੂੰ ਹਸਪੀਟਲ ਦੇ ਪ੍ਰਬੰਧ ਲੱਗਦੇ ਨੇ?
ਬਹੁਤ ਗੰਦੇ।
ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਮਰੀਜ਼ਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇੰਨੇ ਕੁ ਜਿਹੜੇ ਗੰਦੇ ਹਾਲਾਤ ਬਣ ਚੁੱਕੇ ਨੇ, ਕਿਉਂਕਿ ਸਰਕਾਰਾਂ ਵੱਲੋਂ ਬੇਸ਼ੱਕ ਇਸ ਦੇ ਉੱਤੇ ਬਹੁਤ ਦਾਅਵੇ ਕੀਤੇ ਜਾਂਦੇ ਨੇ, ਪਰ ਦਾਅਵੇ ਨੇ ਜਿਹੜੇ ਕਿਤੇ ਨਾ ਕਿਤੇ ਸਰਕਾਰਾਂ ਦੇ ਜਿਹੜੀਆਂ ਫੂਕਾਂ ਕੱਢਦੇ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਦੇਖ ਸਕਦੇ ਹੋ ਕਿ ਮਰੀਜ਼ ਜਿਹੜੇ ਨੇ ਲਗਾਤਾਰ ਅੰਦਰ ਦੀ ਵੇਟ ਕਰ ਰਹੇ ਨੇ, ਪਰ ਡਾਕਟਰ ਸਾਹਿਬ ਪਤਾ ਨਹੀਂ ਕਿਹੜੀ ਜਗ੍ਹਾ ਤੇ ਗਏ ਹੋਏ ਨੇ। ਇੱਕ ਵਾਰ ਫਿਰ ਦੇਖ ਸਕਦੇ ਹੋ ਕਿ ਕੰਨਾਂ ਦੇ ਡਾਕਟਰ ਦੇ ਬਾਹਰ ਮਰੀਜ਼ ਗੱਲਬਾਤ ਕਰਦੇ ਆ। ਅੰਕਲ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਨੂੰ?
ਅੱਧਾ ਘੰਟਾ ਹੋ ਗਿਆ। ਕਿੱਦਾਂ ਦੇ ਪ੍ਰਬੰਧ ਲੱਗਦੇ ਨੇ ਹਸਪੀਟਲ ਦੇ?
ਭਾਈ, ਇਹਦੇ ਜ਼ਿਆਦਾ ਨੇ, ਆਈ ਨਹੀਂ ਦਾ ਜੋ ਵੇਖੇਗਾ ਤਾਂ ਹੀ ਹੈ ਨਾ।
ਨਹੀਂ, ਪ੍ਰਬੰਧ ਕਿੱਦਾਂ ਦੇ ਲੱਗਦੇ ਨੇ?
ਪ੍ਰਬੰਧ ਜਿੰਨਾ ਵੇਖ ਲਓ ਤੁਹਾਡੇ ਸਾਹਮਣੇ।
ਸੋ ਦੇਖ ਸਕਦੇ ਹੋ, ਜਦੋਂ ਅਸੀਂ ਲੋਕਾਂ ਨੂੰ ਪੁੱਛਦੇ ਹਾਂ ਕਿ ਪ੍ਰਬੰਧ ਕਿੱਦਾਂ ਦੇ ਨੇ, ਤਾਂ ਅੱਗੋਂ ਲੋਕਾਂ ਦੀ ਜਿਹੜੀ ਹੈ ਸਮਾਈਲ ਨਿਕਲ ਕੇ ਸਾਫ਼ ਨਜ਼ਰ ਆਉਂਦੀ ਹੈ। ਕਿਤੇ ਨਾ ਕਿਤੇ ਜਿਹੜਾ ਹਰ ਜਿਹੜਾ ਭਗਵਾਨ ਦਾ ਰੂਪ ਮੰਨੇ ਜਾਂਦੇ ਨੇ ਡਾਕਟਰ, ਪਰ ਹਾਲੇ ਤੱਕ ਜਿਹੜੀਆਂ ਤਸਵੀਰਾਂ ਨੇ ਕਿਤੇ ਨਾ ਕਿਤੇ ਕਸਾਈ ਵੀ ਬਣਦੇ ਨਜ਼ਰ ਆ ਰਹੇ ਨੇ। ਆਂਟੀ, ਠੀਕ ਹੈ।
ਪੌਣਾ ਘੰਟਾ ਹੋ ਗਿਆ ਸਾਨੂੰ
ਕਿੱਦਾਂ ਦੇ ਲੱਗਦੇ ਨੇ?
ਅਸੀਂ ਬੇਟਾ ਪਹਿਲੀ ਵਾਰੀ ਆਏ ਹਾਂ।
ਠੀਕ ਹੈ।
ਸਾਨੂੰ ਪੌਣਾ ਘੰਟਾ ਹੋ ਗਿਆ।
ਸੋ ਦੇਖ ਸਕਦੇ ਹੋ, ਮਰੀਜ਼ ਕਹਿੰਦੇ ਨੇ ਕਿ ਸਾਡੀਆਂ ਜਿਹੜੀਆਂ ਹਾਲੇ ਵੀ ਵਾਹਵਾ ਦੇਰ ਹੋ ਚੁੱਕੀ। ਇੱਕ ਹੋਰ ਮਰੀਜ਼ ਸਾਡੇ ਕੋਲ ਚੱਲ ਕੇ ਆਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੌਣਾ ਘੰਟਾ ਹੋ ਗਿਆ।
ਪੌਣਾ ਘੰਟਾ ਹੋ ਗਿਆ। ਕਿੱਦਾਂ ਦੇ ਪ੍ਰਬੰਧ ਲੱਗਦੇ ਨੇ?
ਵਾਰੀ ਨਹੀਂ ਆਉਂਦੀ।
ਠੀਕ।
ਵਾਰੀ ਨਹੀਂ ਆਉਂਦੀ।
ਸੋ ਦੇਖ ਸਕਦੇ ਹੋ, ਮਰੀਜ਼ ਲਗਾਤਾਰ ਜਿਹੜੇ ਹਸਪੀਟਲਾਂ ਦੇ ਵਿੱਚ ਗੇੜਾ ਮਾਰਦੇ ਨੇ, ਪਰ ਮਰੀਜ਼ਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਜਿਹੜਾ ਹਾਲੇ ਤੱਕ ਕੋਈ ਟ੍ਰੀਟਮੈਂਟ ਮਿਲਦਾ ਨਜ਼ਰ ਨਹੀਂ ਆ ਰਿਹਾ। ਜੇ ਗੱਲ ਕਰੀਏ ਤਾਂ 1997 ਦੇ ਜਿਹੜੇ ਇਸ ਹਸਪੀਟਲ ਦੇ ਵਿੱਚ 100 ਬੈੱਡਾਂ ਦਾ ਜਿਹੜਾ ਨਿਰਮਾਣ ਹੋਇਆ ਸੀ, ਤੇ ਪਰ ਉੱਥੇ ਜਿਹੜੇ ਨਾ ਤਾਂ ਵਾਰਡ ਅਟੈਂਡੈਂਟ ਪੂਰੇ ਹੋਏ ਨੇ, ਨਾ ਹੀ ਜਿਹੜੀਆਂ ਨਰਸਾਂ ਪੂਰੀਆਂ ਹੋਈਆਂ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਇਸ ਹਸਪੀਟਲ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਹੁਣ ਹੋਰ ਵੀ ਜਿਹੜੇ ਕਮਰੇ ਨੇ, ਉਹਨਾਂ ਦੀ ਵੀ ਜਿਹੜੀ ਝਾਤੀ ਹੈ ਇੱਕ ਵਾਰ ਜ਼ਰੂਰ ਮਰਾਵਾਂਗੇ। ਇੱਕ ਹੋਰ ਤਸਵੀਰ ਜਿਹੜੀ ਹੈ ਹਸਪੀਟਲ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀ ਹੈ। ਕੁਰਸੀ ਖਾਲੀ ਹੈ, ਮਰੀਜ਼ ਜਿਹੜੇ ਡਾਕਟਰ ਦੀ ਵੇਟ ਕਰ ਰਹੇ ਨੇ। ਬਾਪੂ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਵੇਟ ਕਰਦੇ? ਅੱਧਾ ਘੰਟਾ ਹੋ ਗਿਆ। ਕਿੱਦਾਂ ਦੇ ਪ੍ਰਬੰਧ ਲੱਗਦੇ ਨੇ ਹਸਪੀਟਲ ਦੇ?
ਕੀ ਪਤਾ ਜੀ, ਮੈਂ ਤਾਂ ਅਨਪੜ੍ਹ ਹਾਂ।
ਠੀਕ ਹੈ ਜੀ, ਠੀਕ ਹੈ। ਸੋ ਦੇਖ ਸਕਦੇ ਹੋ, ਮਰੀਜ਼ ਨੂੰ ਜਦੋਂ ਪੁੱਛਿਆ ਜਾਂਦਾ ਸਾਡੇ ਵੱਲੋਂ ਵੀ ਕਿੱਦਾਂ ਦੇ ਹਸਪੀਟਲ ਦੇ ਪ੍ਰਬੰਧ ਨੇ, ਤਾਂ ਅੱਗੋਂ ਪੇਸ਼ੈਂਟ ਦੇ ਵੱਲੋਂ ਜਿਹੜਾ ਹੈ ਹੱਥ ਜੋੜ ਕੇ ਦੱਸਿਆ ਜਾਂਦਾ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਇਸ ਹਸਪੀਟਲ ਦੀਆਂ ਨਿਕਲ ਕੇ ਨਜ਼ਰ ਆ ਰਹੀਆਂ, ਕਿਤੇ ਨਾ ਕਿਤੇ ਜਿਹੜਾ ਇਹ ਹੁਣ ਕਸਾਈਆਂ ਦਾ ਰੂਪ ਬਣਦਾ ਜਾ ਰਿਹਾ। ਸਰਕਾਰਾਂ ਦੇ ਵੱਲੋਂ ਕਿਤੇ ਨਾ ਕਿਤੇ ਇਹਨਾਂ ਦੇ ਉੱਪਰ ਦਾਅਵੇ ਕੀਤੇ ਜਾਂਦੇ ਨੇ ਕਿ ਇਹ ਹਸਪੀਟਲ ਜਿਹੜਾ ਹੈ ਲਗਾਤਾਰ ਜਿਹੜਾ ਚਰਚਾ ਦਾ ਵਿਸ਼ਾ ਬਣਦਾ ਜਾ ਰਿਹਾ, ਕਿਉਂਕਿ ਗੱਲ ਕਰੀਏ ਤਾਂ ਸਮਾਣਾ, ਸ਼ੁਤਰਾਣਾ, ਬਾਦਸ਼ਾਹਪੁਰ ਦੇ ਨਾਲ ਲੱਗਦੇ ਜਿਹੜੇ ਹਸਪੀਟਲਾਂ ਦੇ ਵਿੱਚ ਇੱਕੋ ਹੀ ਹਸਪੀਟਲ ਦੱਸਿਆ ਜਾਂਦਾ ਜਿੱਥੇ ਸਾਰੇ ਮਰੀਜ਼ ਆਉਂਦੇ ਨੇ, ਪਰ ਇੱਥੋਂ ਵੀ ਨਾਲ ਦੀ ਨਾਲ ਜਿਹੜਾ ਪੇਸ਼ੈਂਟ ਹੈ ਪਟਿਆਲਾ ਰੈਫਰ ਕੀਤਾ ਜਾਂਦਾ ਹੈ। ਸੋ ਅਸੀਂ ਹੁਣ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਸਮਾਣਾ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਸਾਰੇ ਹਸਪੀਟਲ ਦੀ ਦਵਾਈਆਂ ਦਾ ਸਟਾਕ ਨੋਟ ਕੀਤਾ ਜਾਂਦਾ ਔਰ ਕੀ ਕੀ ਜਿਹੜਾ ਆਰਡਰ ਪਾਇਆ ਜਾਂਦਾ ਹੈ। ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਰੋਜ਼ ਜਿਹੜਾ ਦਵਾਈਆਂ ਦਾ ਸਟਾਕ ਹੈ ਉਹ ਚੀਜ਼ ਨੂੰ ਹਰ ਰੋਜ਼ ਜਿਹੜਾ ਪ੍ਰੋਵਾਈਡ ਕਰਿਆ ਜਾਂਦਾ ਹੈ, ਤੇ ਜਿਹੜੀਆਂ ਕੁਝ ਦਵਾਈਆਂ ਖਤਮ ਨੇ ਉਹਨਾਂ ਦਾ ਵੀ ਜਿਹੜਾ ਚਰਚਾ ਜਿਹੜਾ ਸਾਡੇ ਕੋਲ ਲੋਕਾਂ ਦੇ ਵੱਲੋਂ ਲਗਾਤਾਰ ਕੀਤਾ ਜਾਂਦਾ ਸੀ। ਰਕੇਸ਼ ਜੀ, ਕਿੱਦਾਂ ਦੀਆਂ ਦਵਾਈਆਂ ਨੇ ਔਰ ਕਿਹੜੀਆਂ-ਕਿਹੜੀਆਂ ਦਵਾਈਆਂ ਹਸਪੀਟਲ ਦੇ ਵਿੱਚ ਖਤਮ ਨੇ?
ਲਗਭਗ ਸਾਰੀਆਂ ਦਵਾਈਆਂ ਹੈਗੀਆਂ ਨੇ। ਜਿਹੜੀ ਚੀਜ਼ ਬਾਈ ਚਾਂਸ ਖਤਮ ਹੋ ਜਾਂਦੀ ਹੈ ਕੁਦਰਤੀ ਤੌਰ ਤੇ, ਤੇ ਉਹ ਅਸੀਂ ਪਰਚੇਜ਼ ਕਰਦੇ ਹਾਂ ਉਦੋਂ ਜੇ ਚੰਡੀਗੜ੍ਹ ਨਾ ਹੋਵੇ। ਜਿਹੜੀ ਚੀਜ਼ ਖਰੜ ਹੋਵੇ ਤੇ ਸਾਡੇ ਕੋਲ ਨਾ ਹੋਵੇ, ਇਹ ਨਹੀਂ ਹੋ ਸਕਦਾ।
ਤੁਸੀਂ ਕਹਿ ਰਹੇ ਹੋ ਸਾਰੀਆਂ ਦਵਾਈਆਂ ਨੇ, ਮਰੀਜ਼ ਬਾਹਰ ਕਹਿ ਰਹੇ ਨੇ ਵੀ ਬਾਹਰੋਂ 8-800 ਰੁਪਏ ਦੀ ਦਵਾਈ ਲੈ ਕੇ ਆ ਰਹੇ ਹਾਂ।
ਉਹ ਉਹਨਾਂ ਦੀ ਹੈ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈ ਵੀ ਬਾਜ਼ਾਰ ਚੋਂ ਕੌਣ ਕਿੰਨੇ ਦੀ ਦਵਾਈ ਲੈ ਕੇ ਆ ਰਿਹਾ, ਕੌਣ ਕਿੰਨੇ ਦੀ ਲਿਖ ਰਿਹਾ ਹੈ।
ਫਿਰ ਮਤਲਬ ਕਹਿਣ ਦਾ ਡਾਕਟਰਾਂ ਦੀ ਗਲਤੀ ਹੈ?
ਇਹ ਨਹੀਂ, ਇਹ ਮੈਂ ਨਹੀਂ ਕਹਿ ਸਕਦਾ ਹੈਗਾ ਇਸ ਚੀਜ਼ ਨੂੰ। ਇਸ ਚੀਜ਼ ਦੀ ਆਪਾਂ ਕੋਈ ਕਲੀਅਰੈਂਸ ਨਹੀਂ ਦੇ ਸਕਦੇ, ਨਾ ਲਿਖ ਕੇ ਦੇ ਸਕਦੇ, ਐਫੀਡੇਵਿਟ ਦੇ ਸਕਦੇ ਵੀ ਹਾਂ ਵੀ ਮੈਂ ਆਪਦੇ ਬਾਰੇ ਕਹਿ ਸਕਦਾ ਵੀ ਸਾਡੇ ਕੋਲ ਜਿਹੜੀ ਚੀਜ਼ ਖਤਮ ਹੁੰਦੀ ਹੈ, ਜ਼ਰੂਰੀ ਐਮਰਜੈਂਸੀ ਡਰੱਗ ਹੁੰਦੀ ਹੈ ਵੀ ਜਿਹਦੇ ਬਾਰੇ ਸਰਦਾ ਹੀ ਨਹੀਂ ਹੈਗਾ, ਤੇ ਬਾਈ ਜੇ ਖਤਮ ਹੋ ਜੇ ਤਾਂ ਅਸੀਂ ਨਾਲ ਦੀ ਨਾਲ ਪਰਚੇਜ਼ ਕਰੀਦੀ ਹੈ।
ਸੋ ਤਸਵੀਰਾਂ ਨੇ, ਦੇਖ ਸਕਦੇ ਹੋ ਸਮਾਣਾ ਸਿਵਲ ਹਸਪੀਟਲ ਦੀਆਂ ਗਾਇਨਿੰਗ ਵਾਰਡ ਦੀਆਂ। ਦੱਸਿਆ ਜਾ ਰਿਹਾ ਕਿ ਮੈਡਮ ਜਿਹੜੇ ਨੇ ਉੱਪਰ ਆਪਰੇਸ਼ਨ ਕਰ ਰਹੇ ਨੇ, ਪਰ ਲਗਾਤਾਰ ਜਿਹੜੀਆਂ ਤਸਵੀਰਾਂ ਨਿਕਲ ਕੇ ਨਜ਼ਰ ਆ ਰਹੀਆਂ, ਤਾਂ ਦੇਖ ਸਕਦੇ ਹੋ ਕਿ ਕਿੰਨੇ ਕੁ ਜਿਹੜੇ ਡਾਕਟਰ ਦੀ ਜਿਹੜੀ ਵੇਟ ਕਰਨ ਦੇ ਵਿੱਚ ਮਹਿਲਾਵਾਂ ਲਗਾਤਾਰ ਜਿਹੜੀਆਂ ਨਿਕਲ ਕੇ ਹਸਪੀਟਲ ਦੇ ਵਿੱਚੋਂ ਤਸਵੀਰਾਂ ਸਾਹਮਣੇ ਆ ਰਹੀਆਂ। ਗੱਲਬਾਤ ਕਰਦੇ ਹਾਂ, ਕੁਝ ਡਾਕਟਰ ਨੇ ਮੌਕੇ ਤੇ ਮੌਜੂਦ ਨੇ। ਹਾਂਜੀ, क्या नाम है आपका? नीतू शर्मा। कितनी टाइम हो चुका है आपको? आधा घंटे से ऊपर हो गया। क्या कहते हैं डॉक्टर आप? ਸੋ ਦੇਖ ਸਕਦੇ ਹੋ, ਕਿਸੇ ਮਰੀਜ਼ ਵੱਲੋਂ ਅੱਧਾ ਘੰਟਾ ਹੋ ਚੁੱਕਿਆ ਤੇ ਕਿਸੇ ਮਰੀਜ਼ ਵੱਲੋਂ ਘੰਟਾ ਹੋ ਚੁੱਕਿਆ ਹੈ। ਲਗਾਤਾਰ ਜਿਹੜੀ ਡਾਕਟਰਾਂ ਦੀ ਵੇਟ ਕੀਤੀ ਜਾਂਦੀ ਹੈ, ਪਰ ਡਾਕਟਰ ਨੇ ਕਿਤੇ ਨਾ ਕਿਤੇ ਜਿਹੜਾ ਇੱਕ ਜਿਹੜੀ ਗਾਇਨਿੰਗ ਵਾਰਡ ਦੀ ਡਾਕਟਰ ਹੈ, ਉਹਨਾਂ ਵੱਲੋਂ ਹੁਣ ਜਿਹੜਾ ਉੱਪਰ ਆਪਰੇਸ਼ਨ ਕੀਤਾ ਜਾ ਰਿਹਾ ਤੇ ਬਾਕੀ ਜਿਹੜੇ ਮਰੀਜ਼ ਨੇ ਉਹ ਡਾਕਟਰ ਦੀ ਵੇਟ ਕਰ ਰਹੇ ਨੇ। ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਲਗਾਤਾਰ ਸਮੱਸਿਆ ਨੇ ਹਸਪੀਟਲ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ ਫਿਲਹਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਹੈ ਵੀ ਹਸਪੀਟਲ ਦੇ ਵਿੱਚ ਦਰਦ ਨੂੰ ਕੰਟਰੋਲ ਕਰਨ ਵਾਲੇ ਇੰਜੈਕਸ਼ਨ ਨਹੀਂ ਹੈ, ਕੀ ਕਹੋਗੇ ਇਸ ਬਾਰੇ?
ਇੰਜੈਕਸ਼ਨ ਤਾਂ ਹੈਗੇ ਉੱਥੇ ਐਮਰਜੈਂਸੀ ਦੇ ਵਿੱਚ ਹੈਗੇ। ਕਈ ਵਾਰੀ ਹੁੰਦਾ ਕਿ ਪੇਸ਼ੈਂਟ ਲੋਡ ਜ਼ਿਆਦਾ ਹੁੰਦਾ ਹੈਗਾ, ਉਸ ਕਰਕੇ ਕਈ ਵਾਰੀ ਖਤਮ ਹੋ ਜਾਂਦੇ ਨੇ। ਬਾਕੀ ਐਸਓ ਮੈਮ ਨੇ ਲਿਖੇ ਹੋਏ ਹੈਗੇ, ਜਿਹੜੀ ਹੈਗੀ ਮੈਡੀਸਨਸ ਖਤਮ ਹੋ ਜਾਂਦੀ ਹੈ, ਫਿਰ ਆ ਜਾਂਦੀ ਹੈਗੀ, ਖਰੜ ਤੋਂ ਸਪਲਾਈ ਆਉਂਦੀ ਹੈਗੀ।
ਠੀਕ ਹੈ। ਤੇ ਡਾਕਟਰ ਸਾਹਿਬ, ਇਹ ਹੁਣ ਤੋਂ ਹੀ ਹੋਣ ਲੱਗਿਆ ਕਿ ਪਹਿਲਾਂ ਵੀ ਹੋ ਰਿਹਾ ਸੀ ਇੱਦਾਂ?
ਨਹੀਂ, ਮੈਡੀਸਨਸ ਤਾਂ ਆਉਂਦੀਆਂ ਹੈ, ਖਤਮ ਹੋ ਜਾਂਦੀਆਂ, ਫਿਰ ਆ ਜਾਂਦੀਆਂ, ਉਹਨਾਂ ਚੱਲਦਾ ਹੀ ਰਹਿੰਦਾ ਨਾ। ਡਿਪੈਂਡਿੰਗ ਔਨ ਕਈ ਵਾਰੀ ਲੋਡ ਜ਼ਿਆਦਾ ਹੁੰਦਾ ਪੇਸ਼ੈਂਟ ਦਾ, ਉਸ ਕਰਕੇ ਉਹ ਪਾਰਟਿਕੂਲਰ ਮੈਡੀਸਨਸ ਖਤਮ ਹੋ ਜਾਂਦੀਆਂ, ਫਿਰ ਆ ਜਾਂਦੀਆਂ ਨਾਲ ਦੀ ਨਾਲ।
ਇੱਕ ਲਗਾਤਾਰ ਮਰੀਜ਼ਾਂ ਵੱਲੋਂ ਕਿਹਾ ਜਾਂਦਾ ਵਾਰਡ ਅਟੈਂਡੈਂਟ ਨਹੀਂ ਹੈ, ਨਰਸਾਂ ਨਹੀਂ, ਇਸ ਚੀਜ਼ 'ਚ ਕਿੰਨੀ ਕੁ ਸੱਚਾਈ ਹੈ?
ਸਟਾਫ ਦੀ ਤਾਂ ਬਹੁਤ ਸ਼ਾਰਟੇਜ ਹੈਗੀ ਸਾਡੇ ਕੋਲ। ਰੈਗੂਲਰ ਜਿਹੜੀ ਹੈਗੀਆਂ 25 ਪੋਸਟਾਂ ਦੀ ਜਗ੍ਹਾ ਪੰਜ ਸਟਾਫਾਂ ਹੈਗੀਆਂ। ਆਲਦੋ ਸਿਵਲ ਸਰਜਨ ਆਫਿਸ ਸਾਨੂੰ ਦੋ ਸਟਾਫਾਂ ਹੋਰ ਦਿੱਤੀਆਂ, ਪਰ ਅਜੇ ਵੀ ਸੱਤ ਹੀ ਹੈਗੀਆਂ, ਸਾਨੂੰ 25 ਦੀ ਚਾਹੀਦੀ ਹੈਗੀਆਂ, 18 ਦੀ ਸ਼ਾਰਟੇਜ ਚੱਲ ਰਹੀ ਹੈ ਸਟਾਫ ਦੀ।
ਸੋ ਦੇਖ ਸਕਦੇ ਹੋ, ਡਾਕਟਰ ਸਾਹਿਬ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਸਟਾਫ ਦੀ ਜਿਹੜੀ ਕਮੀ ਹੈ, ਪਰ ਉਸ ਨੂੰ ਅਸੀਂ ਲਗਾਤਾਰ ਜਿਹੜੀ ਮੇਲ ਵਗੈਰਾ ਕਰਦੇ ਹਾਂ, ਪਰ ਹਾਲੇ ਵੀ ਜਿਹੜਾ ਪੂਰਾ ਨਹੀਂ ਹੋਇਆ। ਸੋ ਦੇਖਦੇ ਹਾਂ, ਕਿਉਂਕਿ ਹਸਪੀਟਲ ਦੀ ਗੱਲ ਕਰੀਏ ਤਾਂ 1997 ਤੋਂ ਲੈ ਕੇ ਜਿਹੜਾ ਇਹਨੂੰ ਜਿਹੜਾ 100 ਬੈੱਡਾਂ ਦਾ ਨਿਰਮਾਣ ਕਰਿਆ ਗਿਆ ਸੀ, ਪਰ ਇਹਨਾਂ ਦੇ ਕੋਲ ਜਿਹੜੇ ਹਾਲੇ ਤੱਕ 7 ਤੋਂ 8 ਜਿਹੜੀਆਂ ਨਰਸਾਂ ਵੀ ਪੂਰੀਆਂ ਨਹੀਂ ਹੋ ਚੁੱਕੀਆਂ। ਸਮਾਣਾ ਸਿਵਲ ਹਸਪੀਟਲ ਦੇ ਵਿੱਚ ਕਿੰਨੀਆਂ ਸਟਾਫ ਨਰਸਾਂ ਨੇ ਔਰ ਕਿੰਨੇ ਵਾਰਡ ਅਟੈਂਡੈਂਟ ਨੇ? ਕਿਉਂਕਿ ਲਗਾਤਾਰ ਦੱਸਿਆ ਜਾ ਰਿਹਾ ਕਿ ਮਰੀਜ਼ਾਂ ਦੀ ਜਿਹੜੀ ਪੁੱਛਗਿੱਛ ਹੈ ਹਾਲੇ ਤੱਕ ਨਹੀਂ ਹੋ ਰਹੀ।
ਸਾਡੇ ਕੋਲੇ ਰੈਗੂਲਰ ਸੱਤ ਹੀ ਸਟਾਫ ਨਰਸਾਂ ਨੇਗੀਆਂ ਤੇ ਤਿੰਨ ਨਰਸਾਂ ਸਾਡੇ ਕੋਲੇ ਇੱਕ ਮਹੀਨੇ ਵਾਸਤੇ ਆਉਂਦੀਆਂ ਨੇ ਤੇ ਫਿਰ ਉਹ ਚਲੀਆਂ ਜਾਂਦੀਆਂ ਨੇ। ਜਿਹੜੇ ਸੱਤ ਨੇ ਹੈਗੇ ਨੇਗੇ, ਉਹੀ ਕੰਮ ਕਰਦੇ ਨੇ ਇੱਥੇ। ਉਹਦੇ ਵਿੱਚ ਸਾਰਾ ਲੇਬਰ ਰੂਮ ਵੀ ਹੁੰਦਾ ਜਾਂ ਐਮਰਜੈਂਸੀ ਡੀਲ ਹੁੰਦੀ ਹੈਗੀ। ਤੇ ਐਮਰਜੈਂਸੀ ਵਿੱਚ ਵੀ ਸਟਾਫ ਘੱਟ ਹੈਗਾ ਤੇ ਵਾਰਡ ਦੇ ਵਿੱਚ ਵੀ ਨਹੀਂ ਸਾਡੇ ਕੋਲ ਸਟਾਫ ਨਰਸਾਂ ਹੁੰਦੀਆਂ, ਤੇ ਜਿਹਦੇ ਕਰਕੇ ਪੇਸ਼ੈਂਟ ਨੂੰ ਦੀ ਸਾਂਭ ਸੰਭਾਲ ਕਰਨੀ ਬੜੀ ਔਖੀ ਹੈ। ਡਾਕਟਰ ਸਾਡੇ ਕੋਲ 20 ਹੈਗੇ ਨੇ, ਪਰ ਨਰਸਿਸ ਅੱਧੀਆਂ ਵੀ ਨਹੀਂ ਹੈਗੀਆਂ।
ਠੀਕ ਹੈ। ਪਰ ਮੈਡਮ, 100 ਬੈੱਡਾਂ ਦਾ ਹਸਪੀਟਲ ਹੋਵੇ ਕਿਤੇ ਨਾ ਕਿਤੇ ਜਿਹੜੀਆਂ ਸਟਾਫ ਨਰਸਾਂ ਨੇ ਤਿੰਨ ਚਾਰ ਹੋਣ, ਇਸ ਚੀਜ਼ ਦੀ ਤੁਸੀਂ ਕੋਈ ਵੀ ਉੱਪਰ ਜਿਹੜੀ ਮੇਲ?
ਅਸੀਂ ਹਰ ਮਹੀਨੇ ਭੇਜਦੇ ਹੈਗੇ, ਉਹਨਾਂ ਨੂੰ ਸਭ ਨੂੰ ਪਤਾ ਹੈਗਾ, ਉੱਪਰ ਤੱਕ ਸਾਡੀ ਗਈ ਹੋਈ ਹੈ।
ਸਮਾਣਾ ਸਿਵਲ ਹਸਪੀਟਲ ਦੇ ਐਸਐਮ ਮਨਜੀਤ ਕੌਰ ਵੱਲੋਂ ਵੀ ਪੁਸ਼ਟੀ ਕੀਤੀ ਜਾਂਦੀ ਹੈ ਕਿ ਜਿਹੜੇ 100 ਬੈੱਡਾਂ ਦਾ ਜਿਹੜਾ ਹਸਪੀਟਲ ਹੈ ਤੇ ਜਿਹੜੇ ਸਟਾਫ ਨਰਸਾਂ ਨੇ ਚਾਰ ਨੇ, ਲਗਾਤਾਰ ਜਿਹੜਾ ਇਸ ਹਸਪੀਟਲ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ ਜਾ ਰਿਹਾ। ਜਦੋਂ ਇਸ ਸੰਬੰਧ ਦੇ ਵਿੱਚ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਲਗਾਤਾਰ ਜਿਹੜੀ ਮੇਲ ਹੈ ਉਹ ਵੀ ਕਰ ਰਹੇ ਹਾਂ, ਪਰ ਹਾਲੇ ਤੱਕ ਜਿਹੜੀਆਂ ਸਾਨੂੰ ਸਟਾਫ ਨਰਸਾਂ ਨਹੀਂ ਮਿਲੀਆਂ। ਕੁਝ ਜਿਹੜੇ ਸਟਾਫ ਦੇ ਜਿਹੜੇ ਮੈਂਬਰ ਨੇ ਉਹ ਬਾਹਰੋਂ ਆਏ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਮਹੀਨੇ ਲਈ ਕੰਮ ਕਰਿਆ ਜਾਂਦਾ ਤੇ ਉਹਨਾਂ ਨੂੰ ਵੀ ਅਸੀਂ ਜਿਹੜਾ ਪ੍ਰੈਸ਼ਰ ਪਾ ਕੇ ਹੋਰ ਕੰਮ ਕਰਾਉਂਦੇ ਹਾਂ। ਦੇਖਦੇ ਹਾਂ ਕਦੋਂ ਤੱਕ ਇਸ ਸਮਾਣਾ ਹਸਪੀਟਲ ਦੇ ਰਿਜ਼ਲਟ ਸਾਹਮਣੇ ਨਿਕਲ ਕੇ ਨਜ਼ਰ ਆਉਂਦੇ ਨੇ। ਫਿਲਹਾਲ ਤੁਸੀਂ ਮੈਨੂੰ ਦਿਓ ਹੁਣ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.